ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ ਚੱਲੇ ਪੀੜੀ ਸੋਟੀnga ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਯੋਦਾ ਬਹੁਤ ਪਰ ਉਪਕਾਰੀ ਮੇਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੁਆਰਾ ਸਿਰਜਿਆ ਹੋਇਆ ਸਦੀਵੀ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਤੇ ਬੈਠਾ ਸੋਢੀ ਪਾਤਸ਼ਾਹ RAMDAS ਸਤਿਗੁਰੂ ਕਹਾਵੈ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਮubarrak ਥਾਨ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਪ੍ਰਕਰਮਾਂ ਦੇ ਵਿੱਚ ਸਵਾਏ ਮਾਨ ਗੁਰੂ ਖਾਲਸਾ ਜੀ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਅੰਮ੍ਰਿਤ ਦੇ ਦਾਤੇ ਸਰਬੰਸ ਦਾਨੀ ਧੰਨ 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 ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਜ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਇਹ ਮੁਬਾਰਕ ਤਖਤ ਸ੍ਰੀ ਅਕਾਲ ਤਖਤ ਸਾਹਿਬ ਜਿੱਥੇ ਗਰੀਬ ਗੁਰਬੇ ਦੇ ਵਾਸਤੇ ਢਾਰਸ ਹੈ ਉਥੇ ਹੀ ਜਰਵਾਣੇ ਦੇ ਵਾਸਤੇ ਇਹ ਸੱਚ ਦਾ ਤਖਤ ਇੱਕ ਲਲਕਾਰ ਹੈ ਜਦੋਂ ਦਿੱਲੀ ਨੇ ਪੂਰਾ ਇਥੇ ਜ਼ੁਲਮ ਤਸ਼ੱਦਦ ਕੀਤਾ ਅੱਜ ਵੀ ਕਰਦੇ ਆ ਤਾਂ ਸ੍ਰੀ ਅਕਾਲ ਤਖਤ ਸਾਹਿਬ ਜਿੱਥੇ ਸਿੱਖ ਕੌਮ ਨੂੰ ਇੱਕ ਹੌਸਲਾ ਸਹਾਰਾ ਅਤੇ ਕਿਵੇਂ ਜ਼ੁਲਮ ਦੇ ਖਿਲਾਫ ਲਾਮਬੰਦ ਹੋਣਾ ਹੈ ਇਹ ਸਿਦਾਰਤ ਦਿੱਤਾ ਉਥੇ ਨਾਲ ਹੀ ਪੰਥਕ ਤੌਰ ਦੇ ਉੱਤੇ ਸਾਡੇ ਕੋਲ ਜੀਵਨ ਦੇ ਵਿੱਚ ਵਿਚਰਦਿਆਂ ਚੱਲਦਿਆਂ ਪੰਥਕ ਜਾਂ ਸ਼ਖਸੀ ਤੌਰ ਦੇ ਉੱਤੇ ਕੋਲ ਹੋਵੇ ਗਲਤੀ ਹੋਵੇ ਤਾਂ ਸੱਚੇ ਮਨ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਪੰਥ ਦੇ ਕੋਲੋਂ ਗੁਰੂ ਸਾਹਿਬ ਜੀ ਦੇ ਕੋਲੋਂ ਖਿਮਾ ਜਾਚਨਾ ਕਰਨ ਦਾ ਵਿਧੀ ਵਿਵਧਾਨ ਦਿੱਤਾ। ਇਹ ਗੁਰੂ ਦੇ ਪਿੰਜ ਹੋਣਾ ਇੱਕ ਨਿਰਮਲ ਭਾਉ ਹੈ। ਸਾਡੇ ਇੱਕ ਨੂੰ ਪੇਰ ਤਨਖਾ ਲੱਗਣੀ ਇਹ ਵੀ ਉਹਨਾਂ ਨੂੰ ਲੱਗਦੀ ਜਿਨ੍ਹਾਂ ਦਾ ਸਿੱਖ ਹੋਣ ਦਾ ਦਾਵਾ ਹੈ ਜਾਂ ਸਿੱਖ ਨੇ। ਇਹ ਗੁਰੂ ਦੇ ਸਾਹਮਣੇ ਸੁਰਖਰੂ ਹੋਣਾ ਹੈ। ਇਹ ਗੁਰੂ ਦੇ ਅੱਗੇ ਸਮਰਪਣ ਹੈ। ਤੋਂ ਪਿਛਲੇ ਕੁਝ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਬਹੁਤ ਸਾਰੇ ਫੈਸਲੇ ਚੱਲ ਰਹੇ ਨੇ। ਉਹਨਾਂ ਫੈਸਲਿਆਂ ਦੇ ਵਿੱਚੋਂ ਕੁਝ ਬੰਦਿਆਂ ਨੇ ਵਕਤ-ਵਕਤ ਦੇ ਉੱਤੇ ਗੁਰੂ ਸਿਧਾਂਤ ਗੁਰੂ ਪੰਥ ਉਹਦੇ ਫਲਸਫੇ ਦੇ ਖਿਲਾਫ ਜਾਂ ਨਿੱਜੀ ਤੌਰ ਤੇ ਕੁਝ ਪੰਥਕ ਸ਼ਖਸੀਅਤਾਂ ਦੇ ਖਿਲਾਫ ਆਪਣੀ ਮਾਨਸਿਕਤਾ ਦਾ ਪ੍ਰਗਟਾਵਾ ਕੀਤਾ ਤਾਂ ਉਹ ਜਿਹੜੇ ਬੰਦੇ ਪੇਸ਼ ਹੋਏ ਪਹਿਲਾਂ ਆਪਣੀਆਂ ਮਾਫੀਆਂ ਦਿੱਤੀਆਂ ਅੰਦਰ ਵੀ ਉਹਦੇ ਤੋਂ ਪਹਿਲਾਂ ਵੀ ਮਾਫੀਆਂ ਦਿੰਦੇ ਆ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਉਹ ਸਾਹਮਣੇ ਹਾਜ਼ਰ ਨੇ ਸਭ ਤੋਂ ਪਹਿਲਾਂ ਵਿਰਸਾ ਸਿੰਘ ਮੈਂ ਤੇ ਅਕਤੂਬਰ 2024 ਦੇ ਵਿੱਚ ਜੋ ਪੰਥ ਦੀਆਂ ਉਸ ਵੇਲੇ ਧਾਰਮਿਕ ਥਾਵਾਂ ਦੇ ਉੱਤੇ ਬਿਰਾਜਮਾਨ ਸ਼ਰਮੌਰ ਸ਼ਖਸੀਅਤਾਂ ਨੇ ਉਹਨਾਂ ਦੇ ਖਿਲਾਫ ਤੁਸੀਂ ਬਹੁਤ ਹੀ ਠੇਹਲੇ ਪੱਦਰ ਦੇ ਬਿਆਨਬਾਜ਼ੀ ਕੀਤੀ ਕੀ ਤੁਸੀਂ ਆਪਣੀ ਇਹ ਗਲਤੀ ਸਬਕਾਰ ਕਰਦੇ ਹੋ ਮੈਂ ਜੀ ਜਗਰ ਸਿੰਘ ਸਵਾਗਤ ਕਰਦੇ ਹਾਂ ਜੀ ਤੁਸੀਂ ਉਸ ਵੇਲੇ ਇੱਕ ਧਾਰਮਿਕ ਸ਼ਖਸੀਅਤ ਦੀ ਕੋਈ ਆਡੀਗੋ ਰਿਕਾਰਡਿੰਗ ਕਰਨ ਦਾ ਮਸਲਾ ਆਇਆ ਇਹਦੀ ਮਾਫੀ ਸਮੁੱਚੇ ਪੰਥ ਕੋਲੋਂ ਮੰਗਦੇ ਹਾਂ ਬਸ ਜਗਰ ਸਾਹਿਬ ਬੇਨਤੀ ਹੈ ਕਿ ਸਮੁੱਚੇ ਪੰਥ ਕੋਲੋਂ ਗੁਰੂ ਪੰਥ ਕੋਲੋਂ ਮੈਂ ਜਿਹੜੀ ਵੀ ਮੇਥੋਂ ਕੋਈ ਗਲਤੀ ਹੋਈ ਉਹਦੀ ਮਾਫੀ ਮੰਗਦਾ ਅੱਗੇ ਤੋਂ ਹਮੇਸ਼ਾ ਹੀ ਪੰਥ ਨੂੰ ਸਮਰਪਿਤ ਰਹਿਣਾ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਅਕਾਲ ਤੱਕ ਸਾਬਣ ਇਹਨੂੰ ਤੁਸੀਂ ਹਮੇਸ਼ਾ ਨਤਮਸਤਕ ਰਹੋਗੇ ਗੁਰੂ ਅਰਜਨ ਸੱਚੇ ਪਾਤਸ਼ਾਹ ਜੀ ਦੇ ਤਖਤ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਦਿੱਤੀ ਹੋਈ ਮਰਿਆਦਾ ਹਮੇਸ਼ਾ ਹੀ ਉਹਦੇ ਪ੍ਰਤੀ ਸੁਚੇਤ ਰਹਿਣਾ ਤੇ ਉੱਤੇ ਪਹਿਰਾ ਦੇਣਾ। ਅੱਗੇ ਤੋਂ ਕਿਸੇ ਵੀ ਧਾਰਮਿਕ ਸ਼ਖਸ਼ੀਅਤ ਦੇ ਬਾਰੇ ਢੇਠਲੇ ਪੱਦਰਦੀ ਬਿਆਨਬਾਜ਼ੀ ਨਹੀਂ ਕਰਨੀ। ਬਿਲਕੁਲ ਜੀ ਆਪ ਜੀ ਦਾ ਹੁਕਮ ਪ੍ਰਵਾਨ ਹੈ ਜੀ। ਬੈਠੋ। ਫਤਿਹ ਬਲਾ ਵਕਾਲਸਾਂ ਜੀ ਫਤਿਹ ਜੀ ਡਾਕਟਰ ਕਰਮਜੀਤ ਸਿੰਘ ਅਗਸਤ 2025 ਵਿੱਚ ਦੱਖਣ ਭਾਰਤ ਦੇ ਅੰਦਰ ਇੱਕ ਕਾਨਫਰੰਸ ਹੋਈ ਇਹਦੇ ਵਿੱਚ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਔਰ ਬਹੁਤ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਈਆਂ ਤੁਸੀਂ ਕਿਹਾ ਰਗਵੇਦ ਦੇ ਸਰਵੇ ਬਵੰਤੂ ਸੁਖਹਿ ਨਾ ਉਹਦਾ ਕੋਈ ਬੋਲ ਹੈ ਰਗਵੇਦ ਦਾ ਨੂੰ ਗੁਰੂ ਨਾਨਕ ਦੇਵ ਜੀ ਦੇ ਸਰਬੱਤ ਦੇ ਭਲੇ ਦੇ ਸਿਧਾਂਤ ਨਾਲ ਲਿੰਕ ਜੋੜਨ ਲਈ ਸਿੱਖ ਸਟੱਡੀ ਕੇਅਰ ਸਥਾਪਿਤ ਕੀਤੀ ਹੈ ਇਹ ਸਿੱਖ ਕੌਮ ਦੇ ਫਲਸਫੇ ਨੂੰ ਰਲਗੱਡ ਕਰਨ ਵਾਲੀ ਗੱਲ ਆ ਵੱਖਰੀ ਪਛਾਣੀ। ਕੀ ਤੁਸੀਂ ਆਪਣੀ ਇਸ ਬਿਆਨਬਾਜ਼ੀ ਲਈ ਰਲਗੱਡ ਕਰਨ ਵਾਲੀ ਭਾਵਨਾ ਲਈ ਸਮੁੱਚੇ ਪੰਥ ਤੋਂ ਮਾਫੀ ਮੰਗਦੇ ਹੋ? ਮੰਗਦੇ। ਤੁਸੀਂ ਸਿੱਖ ਕੌਮ ਨੂੰ ਇੱਕ ਵੱਖਰੀ ਤੇ ਨਿਆਰੀ ਕੌਮ ਮੰਨਦੇ ਹੋ? ਮੰਨਦੇ। ਤੁਸੀਂ ਆਪਣੀ ਜੁਨੀ ਵਰਸਤੀ ਦੇ ਵਿੱਚ ਕੋਈ ਵੀ ਇਹੋ ਜਿਹਾ ਕਾਰਜ ਨਹੀਂ ਕਰੋਗੇ ਜਿਹਦੇ ਨਾਲ ਸਾਡੀ ਪਛਾਣ ਨੂੰ ਖੋਰਾ ਲਾਉਣ ਦੀ ਗੱਲ ਚੱਲੇ ਅਕਾਲ ਤਖਤ ਸਾਹਿਬ ਦੇ ਸਨਮੁਖ ਪੰਥ ਦੇ ਨਾਲ ਇਹ ਪੱਕਾ ਪ੍ਰਣ ਕਰਦੇ ਹਾਂ ਕਰਦਾ ਜੀ ਬੈਠੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਮੈਂ ਕੁਝ ਕੱਲਾਂ ਸਪਸ਼ਟ ਕਰਦਾ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦੇ ਨਾਲ ਸਿੱਖ ਧਰਮ ਪੈਦਾ ਹੁੰਦਾ ਹੈ ਔਰ ਗੁਰੂ ਨਾਨਕ ਪਾਤਸ਼ਾਹ ਨੇ 9 ਸਾਲ ਦੀ ਉਮਰ ਦੇ ਵਿੱਚ ਜਨੇਊ ਨਾ ਪਾ ਕੇ ਦੱਸਿਆ ਅਸੀਂ ਵੱਖਰੇ ਆ ਜਦੋਂ ਹਰਦوار ਸਾਰੇ ਚੜਦੇ ਨੂੰ ਪਾਣੀ ਦਿੰਦੇ ਸੀ ਤੇ ਗੁਰੂ ਪਾਤਸ਼ਾਹ ਨੇ ਲਹਿੰਦੇ ਨੂੰ ਪਾਣੀ ਦੇ ਕੇ ਦੱਸਿਆ ਸਾਡੇ ਸਿਧਾਂਤ ਨਹੀਂ ਮਿਲਦੇ ਸਿੱਖ ਕੌਮ ਵੱਖਰੀ ਐ ਨਿਆਰੀ ਐ ਅੱਜ ਤੂੰ 100 ਸਾਲ ਪਹਿਲਾਂ ਵੀ ਜਿਨ੍ਹਾਂ ਨੇ ਸਤਿਆਰਤ ਪ੍ਰਕਾਸ਼ ਲਿਖਿਆ ਉਹਦੇ ਤੋਂ ਵੀ ਪਹਿਲਾਂ ਸਿੱਖਾਂ ਨੂੰ ਜਜਬ ਕਰਨ ਦੀ ਗੱਲ ਜਾਂ ਸਿੱਖ ਫਲਸਫੇ ਨੂੰ ਆਪਣੇ ਵਿੱਚ ਰਲਾਉਣ ਦੀ ਗੱਲ 100 ਸਾਲ ਪਹਿਲਾਂ 150 ਸਾਲ ਪਹਿਲਾਂ ਵੀ 1870 ਦੇ ਵਿੱਚ ਔਰ ਅੱਜ ਵੀ ਹੈ ਜਿਹੜੀਆਂ ਵੀ ਤਾਕਤਾਂ ਸਾਡੀ ਵੱਖਰੀ ਪਛਾਣ ਨੂੰ ਆਪਣੇ ਵਿੱਚ ਜਜ਼ਬ ਕਰਨਾ ਚਾਹੁੰਦੀਆਂ ਨੇ ਉਹ ਇੱਕ ਗੱਲ ਪੱਕੀ ਲਿਖ ਲੈਣ ਹਮਰਾ ਝਗੜਾ ਰਹਾ ਨਾ ਕੋਉ ਪੰਡਤ ਮੁਲਾ ਸਾਡੇ ਦੋਊ ਪੰਡਤ ਮੁਲਾ ਜੋ ਲਿਖ ਦਿਆ ਸਾਡ ਚਲੇ ਹਮ ਕਛੂ ਨਾ ਲੀਆ ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾਹ ਰਾਮ ਕੇ ਪਿੰਡ ਪ੍ਰਾਨ ਸਿੱਖ ਕੌਮ ਵਖਰੀ ਹੈ ਤੇ ਵਖਰੀ ਰਹੇਗੀ ਸਾਨੂੰ ਕੋਈ ਜਜਬ ਨਹੀਂ ਕਰ ਸਕਦਾ ਇਹਨਾਂ ਗੱਲਾਂ ਦਾ ਉੱਚੇ ਰੁਤਬਿਆਂ ਤੇ ਬਹਿਣ ਵਾਲਿਆਂ ਵੀ ਖਿਆਲ ਰੱਖਣਾ ਹੈ ਤੇ ਜਿਹੜੇ ਸਾਨੂੰ ਜਜਬ ਕਰਨਾ ਚਾਹੁੰਦੇ ਆ ਉਹਨਾਂ ਨੇ ਵੀ ਖਿਆਲ ਰੱਖਣਾ ਇਹ ਪਛਾਣ ਗੁਰੂ ਨੇ ਦਿੱਤੀ ਗੁਰਬਚਨ ਸਿੰਘ ਤੁਸੀਂ ਜਦੋਂ ਸੱਚੇ ਪਾਤਸ਼ਾਹ ਦੇ ਤਖਤ ਦੇ ਉੱਤੇ ਮੁੱਖ ਸੇਵਾਦਾਰ ਬਿਰਾਜਮਾਨ ਸੀ ਤਾਂ 2015 ਦੇ ਵਿੱਚ ਸਤੰਬਰ ਦਾ ਮਹੀਨਾ ਸੀ ਜਿਹੜਾ ਸਿਰਸੇ ਵਾਲਾ ਅਖੌਤੀ ਸਾਧਾ ਜਿਨੇ ਗੁਰੂ ਪਾਤਸ਼ਾਹ ਜੀ ਦਾ ਵਰਗਾ ਬਾਣਾ ਪਾ ਕੇ ਸਮਾਗ ਰਚਣ ਦੀ ਗੱਲ ਕੀਤੀ ਅਮਰਤ ਦੀ ਨਕਲ ਦੀ ਗੱਲ ਕੀਤੀ ਛੇਕਿਆ ਗਿਆ ਔਰ ਪੰਥ ਦੀਆਂ ਭਾਵਨਾਵਾਂ ਦੇ ਉਲਟ ਸਤੰਬਰ 2015 ਦੇ ਵਿੱਚ ਉਸ ਵੱਲੋਂ ਭੇਜੀ ਹੋਈ ਜਿਹੜੀ ਮਾਫੀ ਦੀ ਚਿੱਠੀ ਆ ਉਸ ਨੂੰ ਤੁਸੀਂ ਪ੍ਰਵਾਨ ਕੀਤਾ ਕਿ ਤੁਸੀਂ ਸਮੁੱਚੇ ਪੰਥ ਕੋਲੋਂ ਇਸ ਗੱਲ ਦੀ ਮਾਫੀ ਮੰਗਨੇ ਹੋ ਕਿ ਉਹ ਠੀਕ ਨਹੀਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਉਹਦੀ ਚਿੱਠੀ ਪ੍ਰਵਾਨ ਕੀਤੀ ਸੀ ਜੋ ਪੰਥ ਨੇ ਉਸ ਦੇ ਉੱਤੇ ਸਹਿਮਤੀ ਨਹੀਂ ਪ੍ਰਗਟਾਈ ਉਹਦੀ ਮੈਂ ਸਮੁੱਚੇ ਪੰਥ ਕੋਲੋਂ ਲਿਖਤੀ ਤੌਰ ਤੇ ਜਨਤਕ ਤੌਰ ਤੇ ਮਾਫੀ ਮੰਗ ਚੁੱਕਾ ਹਾਂ ਅੱਜ ਫਿਰ ਮੈਂ ਮਾਫੀ ਮੰਗਦਾ ਹਾਂ ਮਾਫੀ ਮੰਗਦੇ ਹਾਂ ਉਹਨਾਂ ਪੰਥ ਕੋਲੋਂ ਹਾਂਜੀ ਹਾਂਜੀ ਕਿਉਂਕਿ ਤੁਹਾਡੇ ਬਾਦੇ ਜੋ ਪਿਛਲੇ ਸਿੰਘ ਸਹਿਬਾਨ ਦਾ ਦੇਸ਼ ਆ ਵੀ ਜਿੰਨਾ ਚਿਰ ਤੱਕ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਕੇ ਮਾਫੀ ਨਹੀਂ ਮੰਗਦੇ ਉਨ੍ਹਾਂ ਚਿਰ ਤੱਕ ਤੁਹਾਡੀ ਸੇਵਾਵਾਂ ਤੇ ਰੋਕ ਆ ਤੇ ਅੱਜ ਤੁਸੀਂ ਸਮੁੱਚੇ ਪੰਥ ਕੋਲੋਂ ਅਕਾਲ ਤਖਤ ਸਾਹਿਬ ਮਾਫੀ ਮੰਗਦੇ ਹੋ ਹਾਂਜੀ ਹਾਂਜੀ ਬੈਠੋ ਹਰਿੰਦਰ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਗੁਰਸਿੱਖੀ ਦਾ ਪ੍ਰਚਾਰ ਕਰਨਾ ਬੜਾ ਚੰਗਾ ਕੰਮ ਆ ਪਰ ਹਮੇਸ਼ਾ ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹਿਣਾ ਹੁੰਦਾ ਪੰਥ ਕਰਵੈਤਾ ਦਾ ਸਿਧਾਂਤਾਂ ਦਾ ਪਰੰਪਰਾਵਾਂ ਦਾ ਆਪਾਂ ਪਾਲਣ ਕਰਨਾ ਹੁੰਦਾ ਤੁਸੀਂ ਪ੍ਰੋਗਰਾਮ ਦੇ ਵਿੱਚ ਇੱਕ ਦੇ ਵਿੱਚ ਬੋਲਦੇ ਆ ਗੁਰੂ ਸਾਹਿਬ ਦੇ ਲਈ ਗਲਤ ਸ਼ਬਦਾਵਲੀ ਬੋਲੀ ਕੀ ਤੁਸੀਂ ਉਸ ਗਲਤ ਸ਼ਬਦਾਵਲੀ ਦੇ ਲਈ ਸਮੁੱਚੇ ਪੰਥ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਮਾਫੀ ਮੰਗਦੇ ਹੋ ਹਾਂਜੀ ਮੰਗਦਾ ਜੀ ਤੁਸੀਂ ਜਦੋਂ ਪ੍ਰੋਗਰਾਮ ਕੋਈ ਵੀ ਗੁਰਮਤਿ ਦਾ ਕਰਨਾ ਤਾਂ ਭੈ ਭਾਵਨੀ ਹਮੇਸ਼ਾ ਰੱਖਣੀ ਆ ਗੁਰੂ ਦਾ ਅਦਬ ਰੱਖਣਾ ਡਰ ਰੱਖਣਾ ਗੁਰੂ ਕਰਕੇ ਸਿੱਖ ਬਾ ਸਾਡੀ ਹੋਰ ਕੀ ਹੋਉਂਦਾ ਇਸ ਗੱਲ ਦਾ ਖਿਆਲ ਰੱਖਣਾ ਮਾਫੀ ਮੰਗਦੇ ਹਾਂ ਸਤਿਵਚਨ ਮੰਗਦਾ ਜੀ ਬੈਜੋ ਜਸਵੰਤ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਮਨਾਉਣਾ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸੀ ਜਿਹੜਾ ਸ਼੍ਰੀਨਗਰ ਪ੍ਰੋਗਰਾਮ ਹੋਇਆ ਪਰ ਜਿਵੇਂ ਤੁਸੀਂ ਮਨਾਇਆ ਨਾਚ ਗਾਣੇ ਕਰਕੇ ਭੰਗੜੇ ਪਾ ਕੇ ਕੀ ਇਹ ਠੀਕ ਸੀ ਕਿ ਗਲਤ ਸੀ ਇਹ ਗਲਤ ਸੀ ਜਦੋਂ ਨਾਚ ਗਾਣੇ ਚੱਲ ਰਿਆ ਸੀ ਤੇ ਇਹਨੇ ਭੰਗੜੇ ਪਾਈ ਜਾਂਦੇ ਸੀ ਦੀਦੀ ਦਿਹਾੜੇ ਤੇ ਹੀ ਲੋਕ ਤੁਸੀਂ ਰੋਕਿਆ ਉਹਨਾਂ ਨੂੰ ਜੀ ਮੈਂ ਨਹੀਂ ਰੋਕ ਸਕਿਆ ਕੀ ਗੁਰੂ ਸਾਹਿਬ ਦੀਆਂ ਸ਼ਹਾਦਤਾਂ ਨਾਚ ਗਾਣੇ ਕਰਕੇ ਭੰਗੜੇ ਪਾ ਕੇ ਸਰਕਾਰੀ ਤੌਰ ਤੇ ਜੇ ਵੀ ਤੁਸੀਂ ਮਨਾਇਆ ਤੇ ਇਦਾਂ ਮਨਾਈਆਂ ਜਾ ਸਕਦੀਆਂ ਨਹੀਂ ਹੋਣਾ ਚਾਹੀਦਾ ਸੀ ਇਹ ਸਰਕਾਰ ਦਾ ਪ੍ਰੋਗਰਾਮ ਠੀਕ ਹੀ ਤੇ ਗਲਤ ਹੀ ਉਹ ਲਿਖਿਆ ਇਸ ਤਰ੍ਹਾਂ ਨਹੀਂ ਗਿਆ ਸੀ ਜੀ ਮੌਕੇ ਤੇ ਉਹ ਗਲਤ ਹੀ ਕਿ ਠੀਕ ਹੀ ਲਿਖਿਆ ਠੀਕ ਗਿਆ ਸੀ ਜੀ ਹੋਇਆ ਗਲਤ ਧਰਮ ਹੇਤ ਸਾਕਾ ਜਨ ਕੀਆ ਅਸੀਸ ਦੀਆ ਪਰ ਸਿਰ ਨਾ ਦੀ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਵੱਡੋ ਕਲੂ ਮੈਂ ਸਾਤਾ ਤਿਲਕ ਜੰਜੂ ਦੀ ਰਾਖੀ ਧਾਰਮਿਕ ਆਜ਼ਾਦੀ ਹਿੰਦੂ ਧਰਮ ਦੀ ਮਨੁੱਖੀ ਅਧਿਕਾਰਾਂ ਲਈ ਗੁਰੂ ਦੀ ਅਦੁੱਤੀ ਸ਼ਹਾਦਤ ਉਸ ਵੇਲੇ ਜਦੋਂ ਸਾਰਾ ਪੰਥ 350 ਸਾਲਾ ਮਨਾ ਰਿਹਾ ਤੁਸੀਂ ਉੱਥੇ ਜੋ ਵੀ ਗੱਲ ਕੀਤੀ ਕੀ ਤੁਸੀਂ ਉਸ ਵੇਲੇ ਗੁਰੂ ਸਾਹਿਬ ਦਾ ਅਦਬ ਰੱਖ ਸਕੇ ਜਾਂ ਬੇਅਦਬ ਹੋਏ ਜੋ ਲੋਕ ਅਦਬ ਹੋਏ ਉਹ ਰੋਕ ਨਹੀਂ ਸਕਿਆ ਜਦ ਲਈ ਮੈਂ ਮਾਫ ਤੁਸੀਂ ਅਦਬ ਰੱਖ ਸਕੇ ਕਿ ਬੇਅਦਬ ਹੋਏ ਨਹੀਂ ਰੱਖ ਸਕੀ ਤੁਸੀਂ ਬੇਅਦਬ ਹੋਏ ਜੀ